ਸਤਿ ਸ਼੍ਰੀ ਅਕਾਲ ਜੀ। ਕੁਝ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ, ਸਾਡੇ ਪਿੰਡ ਦੇ ਇੱਕ ਨਿਵਾਸੀ ਕੁਲਵੰਤ ਸਿੰਘ, ਪਿਤਾ ਦਾ ਨਾਮ ਸ਼ਿੰਦਾ ਸਿੰਘ ਹੈ, ਪਿੰਡ ਰਾਣਾ ਤੇ ਜ਼ਿਲ੍ਹਾ ਫਾਜ਼ਿਲਕਾ, ਜੋ ਕਿ ਇੱਕ ਬਿਮਾਰੀ ਨਾਲ ਪੀੜਤ ਹੋ ਗਿਆ ਸੀ, ਪਿਛਲੇ ਲਗਭਗ ਇੱਕ ਸਾਲ ਹੋ ਗਿਆ। ਤੇ ਜਿੰਨਾ ਕੁ ਇਲਾਜ ਉਹ ਉਸ ਦਾ ਪਰਿਵਾਰ ਕਰਾ ਸਕਦੇ ਸੀ, ਕਰਵਾ ਰਹੇ ਨੇ। ਇੱਕ ਆਯੁਸ਼ਮਾਨ ਕਾਰਡ ਸੀ ਉਹਨਾਂ ਕੋਲ, ਉਹ ਵੀ ਖਤਮ ਹੋ ਚੁੱਕਾ। ਤੇ ਦੂਜਾ ਜਿੰਨਾ ਆਪਦਾ ਪੈਸਾ, ਜਿੰਨਾ ਕੁ ਆਪਦਾ ਗਹਿਣਾ ਟੂੰਬਾ ਜੋ ਵੀ ਵੇਚ ਕੇ ਆਪਦਾ ਲਾਉਣਾ ਸੀ, ਲਾ ਚੁੱਕੇ, ਕਿਉਂਕਿ ਉਹ ਇੱਕ ਮਿਹਨਤ ਮਜ਼ਦੂਰੀ ਵਾਲੇ ਪਰਿਵਾਰ ਵਿੱਚੋਂ ਹੈ, ਜੋ ਕਿ ਇੱਕ ਕੰਬਾਈਨ ਚਲਾਉਂਦਾ ਅਤੇ ਉਸ ਤੋਂ ਬਾਅਦ ਹੋਰ ਕੰਮ ਜਿਵੇਂ ਰਿਕਸ਼ਾ, ਰੇਹੜੀ ਉਹ ਚਲਾਉਂਦਾ। ਬਹੁਤਿਆਂ ਨੇ ਬਹੁਤਿਆਂ ਨੇ ਕਹੀ ਵੀ ਲਗਭਗ ਤੁਸੀਂ ਸਮਝ ਲਓ ਵੀ ਪਚਾਨਵੇਂ ਪਰਸੈਂਟ ਲੋਕਾਂ ਨੇ ਉਸ ਦੀ ਵੀਡੀਓ ਦੇਖ ਕੇ, ਕਿਸੇ ਨੇ ਪੂਰੀ ਦੇਖੀ, ਕਿਸੇ ਨੇ ਸਾਰੀ ਦੇਖੀ, ਇਹ ਨਹੀਂ ਪਤਾ, ਦੇਖ ਕੇ ਛੱਡ ਦਿੱਤੀ ਹੈ। ਮਦਦ ਦੀ ਲੋੜ ਹੈ, ਆਪਾਂ ਬਹੁਤ ਸਾਰਿਆਂ ਦੀ ਮਦਦ ਕਰਦੇ ਹਾਂ, ਜਿਵੇਂ ਕਿ ਹੜ੍ਹ ਪੀੜਤਾਂ ਦੇ ਸੰਬੰਧ ਵਿੱਚ ਬਹੁਤ ਲੋਕਾਂ ਨੇ ਮਦਦ ਕੀਤੀ ਸੀ। ਇਹ ਵੀ ਇੱਕ ਪੇਸ਼ੈਂਟ ਹੈ ਜਿਹਨੂੰ ਕਿ ਅੱਜ ਮਦਦ ਦੀ ਲੋੜ ਹੈ। ਇੱਕ ਖਾਸ ਗੱਲ, ਇੱਕ ਸਾਡੇ ਤੋਂ ਗਲਤੀ ਹੋ ਗਈ ਸੀ, ਮੇਰੇ ਕੋਲੋਂ ਖੁਦ ਤੋਂ, ਕਿਉਂਕਿ ਜਾਣਕਾਰੀ ਥੋੜ੍ਹੀ ਗਲਤ ਸੀ ਮੈਨੂੰ ਮਿਲੀ ਵੀ ਉਹ ਲੜਕਾ ਐਡਵਾਂਸ ਹੋਸਪਿਟਲ ਜੋ ਬਠਿੰਡੇ ਹੈ ਕੈਂਸਰ ਕੇਅਰ ਦਾ, ਉੱਥੇ ਐਡਮਿਟ ਹੈ, ਇਲਾਜ ਅਧੀਨ ਹੈ। ਮੈਂ ਪਹਿਲਾਂ ਏਮਸ ਹੋਸਪਿਟਲ ਬੋਲ ਚੁੱਕਾ ਸੀ ਅਤੇ ਉਸ ਦੇ ਲਈ ਮਾਫੀ ਚਾਹੁੰਦਾ। ਐਡਵਾਂਸ ਹੋਸਪਿਟਲ ਹੈ ਕੈਂਸਰ ਦਾ ਜੋ ਬਠਿੰਡੇ ਵਿੱਚ ਮੌਜੂਦ ਹੈ। ਜਿਹੜੀ ਤੁਸੀਂ ਇਹ ਲੜਕੇ ਦੀ ਤਸਵੀਰ ਅਤੇ ਵੀਡੀਓ ਦੇਖ ਰਹੇ ਹੈ, ਉਸੇ ਲੜਕੇ ਦੀ ਹੈ ਅਤੇ ਇਹ ਹੁਣ ਇਲਾਜ ਦੇ ਅਧੀਨ ਹੈ ਅਤੇ ਇਲਾਜ ਹੁਣ ਇੱਥੋਂ ਤੱਕ ਹੋ ਗਿਆ ਵੀ ਕੈਂਸਰ ਦੀ ਸਟੇਜ ਥਰਡ ਹੈ, ਤੀਜੀ ਹੈ, ਅਤੇ ਇੱਕ ਇਸ ਨੂੰ ਅੰਤੜੀਆਂ ਜੋ ਇਸ ਦੀਆਂ ਨੇ ਉਹ ਵੀ ਚਿਪਕ ਚੁੱਕੀਆਂ ਨੇ ਅਤੇ ਉਹਨਾਂ ਦੋਨਾਂ ਦਾ ਆਪਰੇਸ਼ਨ ਕਰਨਾ ਅਤੇ ਆਪਰੇਸ਼ਨ ਦਾ ਖਰਚਾ ਲਗਭਗ ਤਿੰਨ ਤੋਂ ਚਾਰ, ਪੰਜ ਵੀ ਵੱਧ ਵੀ ਸਕਦਾ ਅਤੇ ਘੱਟ ਵੀ ਸਕਦਾ, ਇੱਥੇ ਜੇ ਹੈਗਾ ਜਿੰਨਾ ਕੁ ਡਾਕਟਰਾਂ ਨੇ ਕਿਹਾ।
ਯਾਰ ਜਿਹੜਾ ਬੰਦਾ ਵੀਡੀਓ ਦੇਖੇ, ਭਾਵੇਂ ਦਸ, ਵੀਹ, ਪੰਜਾਹ, ਸੌ ਜਿੰਨਾ ਕੁ ਹੋ ਸਕੇ ਯਾਰ ਜ਼ਰੂਰ ਪਾਓ, ਅਤੇ ਜਿਹੜਾ ਸ਼ੇਅਰ ਕਰੇ ਉਹ ਵੀ ਉਸ ਦੇ ਵਿੱਚ ਨਾ ਖਾਤੇ ਦੇ ਵਿੱਚ ਪਾ ਕੇ ਜ਼ਰੂਰ ਸ਼ੇਅਰ ਕਰਿਆ ਕਰੋ। ਉਸ ਦਾ ਮੋਬਾਇਲ ਨੰਬਰ ਤੁਹਾਨੂੰ ਦਿੱਤਾ ਹੋਇਆ, ਉਸ ਦਾ ਖਾਤਾ ਦਿੱਤਾ ਹੋਇਆ, ਇਹ ਬੇਨਤੀ ਨੂੰ ਪ੍ਰਵਾਨ ਕਰਨਾ। ਬਸ ਇੰਨੀ ਬੇਨਤੀ ਹੈ ਵੀ ਜਿਹੜਾ ਬੰਦਾ ਵੀਡੀਓ ਦੇਖੇ ਉਹ ਕੁਝ ਨਾ ਕੁਝ ਪਾ ਜ਼ਰੂਰ ਦੇਵੇ ਯਾਰ। ਬੰਦਾ ਭੁੱਖਾ ਨਹੀਂ ਹੁੰਦਾ, ਮੰਗਦਾ ਨਹੀਂ, ਪਰ ਇਸ ਸਮੇਂ ਹਾਲਾਤ ਇਹੋ ਜਿਹੇ ਨੇ, ਜਿੰਨੀ ਕੁ ਮਦਦ ਦੀ ਲੋੜ ਸੀ ਅਸੀਂ ਕੁਝ ਕਰ ਰਹੇ ਹਾਂ, ਯਾਰ ਬੇਲੀ ਰਲ ਕੇ, ਪਿੰਡ ਵਾਲੇ ਕਰਕੇ, ਜੋ ਵੀ ਉਸ ਦੇ ਨਜ਼ਦੀਕ ਹੈਗੇ ਨੇ। ਹੁਣ ਜਿੱਥੋਂ ਤੱਕ ਇਹ ਵੀਡੀਓ ਜਾਵੇ, ਜਿਹੜਾ ਬੰਦਾ ਸ਼ੇਅਰ ਕਰੇ ਜਾਂ ਵੇਖੇ, ਉਸ ਨੂੰ ਕੁਝ ਨਾ ਕੁਝ ਉਸ ਦੇ ਖਾਤੇ ਜ਼ਰੂਰ ਪਾਵੇ ਤਾਂ ਕਿ ਉਹ ਆਪਣੇ ਬੱਚਿਆਂ ਵਿੱਚੋਂ ਵਾਪਸ ਜਾ ਸਕੇ, ਕਿਉਂਕਿ ਦਸ ਤੋਂ ਪੰਦਰਾਂ ਸਾਲ ਦੇ ਬੱਚੇ ਨੇ ਉਸਦੇ ਦੋ, ਅਤੇ ਬੱਚਿਆਂ ਦਾ ਪਾਲਣ ਪੋਸ਼ਣ ਵੀ ਹੈਗਾ ਜ਼ਰੂਰੀ ਹੈ। ਅਤੇ ਜੇ ਬੰਦਾ ਆਪ ਸਿਹਤਮੰਦ ਹੋਵੇਗਾ ਤਾਂ ਜ਼ਰੂਰ ਉਹਨਾਂ ਦਾ ਉਹਨਾਂ ਦੀ ਕੇਅਰ ਕਰੇਗਾ, ਉਹਨਾਂ ਦੀ ਸਾਂਭ ਸੰਭਾਲ ਕਰੇਗਾ। ਹਾਲਾਤ ਬਹੁਤ ਖਰਾਬ ਨੇ ਅਤੇ ਬਸ ਇਹੋ ਹੀ ਮਿੰਨਤ ਹੈ, ਬੇਨਤੀ ਹੈ। ਮੈਂ ਆਪਣੇ ਲਈ ਮਿੰਨਤ ਬੇਨਤੀ ਨਹੀਂ ਕਰ ਰਿਹਾ, ਕਿਉਂਕਿ ਪਹਿਲਾਂ ਮੇਰੀਆਂ ਕਾਫੀ ਵੀਡੀਓ ਆਈਆਂ ਸੀ ਝੋਨੇ ਦੇ ਸੰਬੰਧ ਵਿੱਚ ਕਿ ਝੋਨਾ ਖਤਮ ਹੋ ਚੁੱਕਿਆ। ਕਾਫੀ ਲੋਕਾਂ ਨੇ ਮੇਰੀ ਮਦਦ ਵੀ ਕੀਤੀ ਸੀ ਅਤੇ ਮੈਂ ਉਸੇ ਮਦਦ ਦੇ ਵਿੱਚੋਂ ਇਸ ਲੜਕੇ ਦੀ ਮਦਦ ਕੀਤੀ। ਮੈਂ ਆਪਣੇ ਲਈ ਲਈ ਨਾ ਮੇਰੇ ਖਾਤੇ 'ਚ ਕੋਈ ਪਾਇਓ, ਬਸ ਇੰਨੀ ਮਿਹਨਤ ਕਰਦਾ, ਬੇਨਤੀ ਕਰਦਾ ਵੀ ਜੋ ਵੀ ਹੋਵੇ ਇਸ ਲੜਕੇ ਨੂੰ ਬਚਾਉਣ ਦੀ ਖਾਤਰ ਕੁਝ ਨਾ ਕੁਝ ਇਸ ਦੇ ਖਾਤੇ ਜ਼ਰੂਰ ਪਾਇਓ। ਉਸ ਦਾ ਮੋਬਾਇਲ ਨੰਬਰ, ਜੀ ਪੀ ਨੰਬਰ ਜੋ ਹੈਗਾ ਅਤੇ ਉਸ ਦਾ ਖਾਤਾ ਵਿੱਚ ਪਾ ਰਿਹਾ। ਧੰਨਵਾਦ।